ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ, ਆਪਾਂ ਪਹੁੰਚੇ ਹਾਂ vallah mandi amritsar, ਭਾਜੀ ਬਲਕਾਰ ਸਿੰਘ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਵੀਰ ਜੀ ਨੇ ਆਪ ਇੱਥੇ ਮੌਜੂਦ ਹੈ, ਕਰਦੇ ਹਾਂ ਗੱਲਬਾਤ ਇਹਨਾਂ ਵੀਰਾਂ ਨਾਲ। ਵਾਹਵਾ ਜਾਨਵਰ ਲਿਆਏ ਵੀਰ, ਵਿੱਚੋਂ ਕੁਝ ਸੂਈ ਹੈ ਤੇ ਕੁਝ ਗੱਭਣ ਹੈ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਹਿਰਾ ਸਾਹਿਬ, ਤੁਹਾਡਾ vallah mandi ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਜੀ ਆਇਆਂ ਨੂੰ, ਤੁਸੀਂ ਆਏ ਹੋ ਟਾਈਮ ਕੱਢ ਕੇ ਆਪਣਾ ਕੀਮਤੀ ਜੀ।
Thank you ਭਾਜੀ, thank you ਜੀ।
ਤੇ ਤੁਹਾਡੇ ਚੈਨਲ ਵੱਲੋਂ ਸਾਰਿਆਂ ਸੰਗਤਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਜੀ, ਇਹ ਕਿੰਨੇ ਪਸ਼ੂ ਰਹਿ ਗਏ ਜੀ ਕੋਲ ਜੀ?
ਪਸ਼ੂ ਸਾਡੇ ਕੋਲ 12 13 ਰਹਿ ਗਏ ਆ ਜੀ।
ਅੱਛਾ ਜੀ, ਵਿੱਚੋਂ ਕੋਈ ਸੇਲ ਵੀ ਹੋ ਗਏ?
30 ਪਸ਼ੂ ਲਏ ਆਪਾਂ, 30 ਗਾਂ ਲੈਂਦੀਆਂ ਜੀ, ਬਾਕੀ ਸੇਲ ਹੋ ਗਈਆਂ ਨੇ, 12 13 ਰਹਿ ਰਹੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਹਨਾਂ 'ਚ ਸੂਈਆਂ ਕਿੰਨੀਆਂ ਤੇ ਗੱਭਣਾਂ ਕਿੰਨੀਆਂ ਹੈਗੀਆਂ?
ਇਹਨਾਂ ਚਾਰ ਵਹਿੜਾਂ ਸੂਈਆਂ ਨੇ, ਬਾਕੀ ਗੱਭਣਾਂ ਜੀ।
ਬਾਕੀ ਗੱਭਣਾਂ ਜੀ। ਇੱਕ ਦੋ ਵਹਿੜ ਆਪਾਂ ਤੋਰ ਕੇ ਦਿਖਾ ਦਈਏ।
ਆਹ ਤੋਰ ਕੇ ਖਾ ਲੈਣਾ।
ਆਪਣਾ ਫੋਨ ਨੰਬਰ ਦੱਸ ਦਿਓ ਫਿਰ ਕੋਈ ਕਿੰਨਾ ਹੈ।
9815540671 ਜੀ। ਨਾਮ ਮੇਰਾ ਬਲਕਾਰ ਸਿੰਘ, ਪਿੰਡ ਮੇਰਾ ਬੱਦੋਵਾਲ ਕਲਾਂ ਆ ਜੀ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਦੋਸਤੋ ਤੁਰਕ ਭਾਜੀ, ਕਿੰਨਵਾਂ ਸੂਆ ਸੂਈ ਗਾਂ ਹੈ?
ਇਹ ਫਸਟ ਟਾਈਮ ਸੂਣੀ ਜੇ, ਗੱਭਣੇ ਚੌਗੀ ਵੱਛੀ ਆ, ਪਹਿਲਾ ਸੂਆ ਸੂਏਗੀ, ਦਿਨ 10 ਲੈਂਦੀ ਜੀ।
ਅੱਛਾ, ਗੱਭਣਿਆ ਜੀ, ਚੌਗੀ ਹੈ ਜੀ। ਠੀਕ ਹੈ ਜੀ।
ਇਹ 1000 ਰੁਪਏ।
ਦੋਸਤੋ, 10 ਕੁ ਦਿਨ ਦੀ ਹੈ ਜੇ ਕੱਚੀ ਵੀ ਦੱਸਦਾ ਹੈ। ਪਹਿਲਾ ਸੂਆ ਸੂਣੀ ਹੈ। ਮੋੜਦਾ ਵੀਰ, ਮੋੜਦਾ ਲੈ ਲੈ। ਚੰਗੇ ਕੱਦ ਕਾਠ ਦੀ ਹੈ। ਹਾਂਜੀ ਭਾਜੀ, ਕਿੰਨਾ ਕੁ ਮੁੱਲ ਕਰਦੇ ਆ?
ਮੁੱਲ ਖਹਿਰਾ ਸਾਹਿਬ ਬੇਨਤੀ ਹੈ ਵੀ ਮੰਡੀਆਂ 'ਚ ਬਹੁਤ ਮੁੱਲ ਹੁੰਦਾ, ਪਰ ਆਪਾਂ ਪਿੰਡ ਵਾਲਾ ਸਿਸਟਮ ਰੱਖਿਆ ਸਾਰਾ, ਆਪਾਂ ਆਪਣਾ ਨਾਂ ਹੀ ਬਣਾਉਣ ਡਏ ਆ।
ਠੀਕ ਹੈ ਜੀ। ਹਾਂਜੀ ਹਾਂਜੀ, 65,000 ਲੈ।
ਮੁੱਲ ਇਹਦਾ 65,000 ਹੈ ਲੈਣ ਦੇਣ, ਹਾਂਜੀ, ਮਾਨਤਾਨ ਕਰਕੇ 65,000।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਇੱਕ ਅੱਧੀ ਗਾਂ ਆਪਾਂ ਜਿਹੜੀ ਸੂਈ ਉਹ ਵੀ ਤੋਰ ਕੇ ਦਿਖਾ ਦਈਏ।
ਲੈ ਖੋਲ ਨੀ ਤੁਹਾਨੂੰ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 4 ਦਿਨ ਹੋਏ ਸੂਈ ਨੂੰ, ਦੂਜਾ ਸੂਆ ਵੱਛੀ ਸੂਈ ਆ, 25-26 ਕਿਲੋ ਇਸ ਵੇਲੇ ਬੋਲਾ ਵਾ।
ਹਾਂਜੀ, ਠੀਕ ਹੈ ਜੀ। ਅੱਛਾ, ਬੱਚਾ ਕਿਹਦੇ ਮਗਰ?
ਬੱਚਾ ਇਹਦੇ ਮਗਰ ਵੱਛਾ ਜੀ।
ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਈ ਹੈ, 25-26 ਕਿਲੋ ਵੀਰ ਬੋਲਾ ਦੱਸਦਾ, 4 ਦਿਨ ਸੂਈ ਨੂੰ ਹੋ ਗਏ, ਬੱਚਾ ਇਹਨੇ ਵੱਛਾ ਦਿੱਤਾ। ਦੋਸਤੋ, ਚੰਗੇ ਕੱਦ ਕਾਠ ਦੀ, ਅਡਰ ਕੁਆਲਿਟੀ ਵੀ ਚੰਗੀ ਤਿਆਰ ਕੀਤੀ। ਮੋੜਦਾ ਵੀਰ, ਮੋੜਦਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ। ਸੈਕੰਡ ਟਾਈਮ ਦੋਸਤੋ ਇਹ ਸੂਈ ਹੈ।
ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਮੁੱਲ ਵੀ ਪੁੱਛਦੇ ਨੇ ਵੀਰ ਤੋਂ ਕੀ ਕਰਦਾ ਵਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਫਿਰ?
ਮੁੱਲ ਖਹਿਰਾ ਸਾਹਿਬ ਇਹਦਾ 1.10 ਕਰਨੇ, 95,000 ਦੀ ਵੈੜ ਹਾਂ ਨਾ ਦੇ ਦਿਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ, 95,000 ਰੁਪਈਆ ਵੀਰ ਨੇ ਮੁੱਲ ਕੀਤਾ। ਇਹ ਵੀ ਸੂਈ ਹੈ ਜੀ?
ਇਹ ਗੱਭਣ ਏ, 10 ਦਿਨ ਲਏਗੀ, ਬੜੀ ਵੱਛੀ ਚੰਗੀ ਆ, ਬਰੀਡ ਬੋਲੇ ਵੀ।
ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹਨੇ ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣੀ ਹੈ ਜੀ। ਖੋਲੇ ਹੋਏ। ਦੋਸਤੋ, ਦੂਜਾ ਸੂਆ ਇਹ ਵੱਛੀ ਸੂਣੀ ਹੈ, 10 ਕੁ ਦਿਨ ਦਾ ਟਾਈਮ ਅਜੇ ਖੜਦੀ ਹੈ, ਚੰਗੀ ਬਰੀਡ ਵਾਲੀ ਹੈ। ਪਹਿਲੇ ਸੂਏ ਭਾਜੀ ਕਿੰਨਾ ਦੁੱਧ ਚਵਾਇਆ, ਕੋਈ ਪਤਾ?
ਪਹਿਲੇ ਸੂਏ 25 ਲੀਟਰ ਦੁੱਧ ਪਾਇਆ ਜੀ।
ਠੀਕ ਹੈ ਜੀ।
25 ਪਲੱਸ ਚੱਲੇਗੀ।
ਠੀਕ, ਠੀਕ ਹੈ। ਦੋਸਤੋ, ਫੁੱਲ ਬਰੀਡ ਹੈ ਪੂਰੀ, ਸੈਕੰਡ ਟਾਈਮ ਸੂਣੀ ਹੈ ਜੀ। ਚੰਗੇ ਕੱਦ ਕਾਠ ਦੀ ਹੈ, ਚੰਗੀ ਬਰੀਡ ਵਾਲੀ ਹੈ, ਅਡਰ ਕੁਆਲਿਟੀ ਕਾਫੀ ਤਿਆਰ ਕਰੀ ਜਾਂਦੀ ਹੈ। ਮੋੜ ਲਾ ਵੀਰ, ਮੋੜ ਲਾ। ਫੇਸ ਕੁਆਲਿਟੀ ਚੈੱਕ ਕਰ ਲਓ ਕਰੀ। ਲੈ ਜਾ, ਲੈ ਜਾ। ਵਲ ਢਿੱਲਾਂ ਜੇ ਹਵਾਨੇ ਜੇ ਕਾਫੀ ਪਈਆਂ। ਹਾਂਜੀ ਭਾਜੀ, ਕੀ ਮੁੱਲ ਕਰਦੇ ਹੋ?
ਸਾਹਿਬ, ਮੁੱਲ ਦਾ ਵੱਛੀ ਦਾ 85,000, 80,000 ਦੀ ਵੈੜ ਹਾਂ ਨਾ।
80,000, ਠੀਕ ਹੈ।
ਹਜ਼ਾਰ ਮਾਣ ਕਰ ਦਿਆਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਦੋਸਤੋ, 85,000 ਰੁਪਈਆ ਵੀਰ ਨੇ ਮੁੱਲ ਕੀਤਾ, 80,000 ਦੀ ਹਾਂ ਨਾ ਵੀਰ ਕਹਿੰਦਾ ਆਪਾਂ ਦੇ ਦਾਂਗੇ, ਮਾਣ ਤਾਣ ਹੋ ਜਾਊਗਾ ਚੋਂ ਵੀ। ਦੂਜੀਆਂ ਦੋਸਤੋ ਗਾਵਾਂ ਤਕਰੀਬਨ ਗੱਭਣ ਵੀ ਹੈਗੀਆਂ, ਵਿੱਚ ਸੂਈਆਂ ਵੀ ਹੈਗੀਆਂ। ਨੰਬਰ ਵੀਰ ਦਾ ਆਪਾਂ ਸਕਰੀਨ ਤੇ ਚਲਾ ਦਾਂਗੇ, ਵਪਾਰ ਦਾ ਕੰਮ ਹੈ ਵੀਰ ਦਾ। ਪਸ਼ੂ ਦੋਸਤੋ ਸਾਰੇ ਚੰਗੀ ਬਰੀਡ ਵਾਲੇ ਆ। ਮੰਡੀ ਦੇ ਵਿੱਚ ਦੋਸਤੋ ਸਾਰੇ ਪਸ਼ੂ ਆਪਾਂ ਤੋਰ ਕੇ ਨਹੀਂ ਦਿਖਾ ਸਕਦੇ। ਨੰਬਰ ਵੀਰ ਦਾ ਇੱਕ ਵਾਰੀ ਫੇਰ ਪੁੱਛ ਲੈਣੇ। ਭਾਜੀ, ਇੱਕ ਵਾਰ ਨੰਬਰ ਆਪਣਾ ਫੇਰ ਬੋਲ ਦਿਓ।
ਨਾਮ ਮੇਰਾ ਬਲਕਾਰ ਸਿੰਘ ਪੰਨੂ, ਪਿੰਡ ਮੇਰਾ ਬੱਦੋਵਾਲ ਕਲਾਂ ਜੀ, ਨੰਬਰ 98157 40671 ਹੈ ਜੀ।
ਠੀਕ ਹੈ ਵੀਰ ਜੀ, thank you ਜੀ।